ਪੁੱਤ, ਲਿਆ ਚਾਬੀ ਦੇ ਦਿਓ ਮੈਨੂੰ, ਮੈਂ ਤੇ ਅੱਗੇ ਲੇਟ ਹੋਈ ਜਾਣ ਡਈ ਆ।
ਮਾਤਾ ਜੀ, ਤਰਸ ਖਾਇਆ ਕੰਮ ਨਹੀਂ ਚੱਲਣਾ। ਚਲੋ ਤੁਹਾਨੂੰ ਹੈਲਮਟ ਛੱਡਿਆ, ਲਾਇਸੈਂਸ ਤਾਂ ਦਿਖਾਓ।
ਲਾਇਸੈਂਸ? ਮੈਂ ਇੱਕ ਮਿੰਟ ਆਪਦੇ ਮੁੰਡੇ ਨੂੰ ਫੋਨ ਕਰ ਲਾਂ।
ਮੁੰਡੇ ਨੂੰ ਭਾਵੇਂ ਕਿਸੇ ਮੰਤਰੀ ਨੂੰ ਲਾ ਲਾ।
ਮੰਮੀ ਦਾ ਫੋਨ।
ਰਾਣੇ।
ਹਾਂਜੀ ਮੰਮੀ।
ਵੇ ਪੁੱਤ, ਮੈਨੂੰ ਪੁਲਿਸ ਵਾਲਿਆਂ ਨੇ ਘੇਰ ਲਿਆ ਈ।
ਕਿਉਂ, ਕਿਹੜੀ ਗੱਲੋਂ?
ਵੇ ਉਹ ਕਹਿੰਦੇ ਆ ਲਾਇਸੈਂਸ ਵਿਖਾ।
ਤੇ ਵਿਖਾ ਦਿਓ ਫਿਰ, ਹੈਗਾ ਤੇ ਹੈ ਲਾਇਸੈਂਸ ਤੁਹਾਡੇ ਕੋਲ।
ਵੇ ਮੈਂ ਨਹੀਂ ਵਿਖਾਉਣਾ।
ਕਿਉਂ ਨਹੀਂ ਵਿਖਾਉਣਾ?
ਵੇ ਉੱਤੇ ਮੇਰੀ ਫੋਟੋ ਹੀ ਨਹੀਂ ਸੋਹਣੀ ਆਈ।
ਉਹ ਸਾਹਿਬ ਜੀ।
ਕਿਉਂ, ਮਿਲ ਗਿਆ ਲਾਇਸੈਂਸ?